Talbir Gill ਜੀ, ਅੱਜ ਤੁਸੀਂ ਸ਼ਾਮਲ ਹੋ ਗਏ ਹੋ ਔਰ ਤੁਸੀਂ ਸਭ ਤੋਂ ਜ਼ਿਆਦਾ ਐਕਟਿਵ ਜਿਹੜੇ ਅੰਮ੍ਰਿਤਸਰ 'ਚ ਨਜ਼ਰ ਆ ਰਹੇ ਸੀ। ਅਚਾਨਕ ਐਦਾਂ ਦਾ ਕੀ ਹੋਇਆ ਜਿਸ ਕਰਕੇ ਤੁਸੀਂ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਤੱਕੜੀ ਛੱਡ ਕੇ ਆਮ ਆਦਮੀ ਪਾਰਟੀ ਸ਼ਾਮਲ ਹੋ ਗਏ ਹੋ?
ਇਹ ਮੇਰੇ ਨਾਲੋਂ ਬਿਹਤਰ ਇਹ ਹੈ ਕਿ ਜੇ ਤੁਸੀਂ ਇਹ ਕੁਐਸਚਨ ਤੁਸੀਂ ਮਜੀਠੀਆ ਸਾਹਿਬ ਨੂੰ ਕਰ ਲਓ, ਉਹਨਾਂ ਨੂੰ ਪੁੱਛ ਲਓ ਕਿ ਇਹ ਤੁਹਾਨੂੰ ਕਿਉਂ ਛੱਡ ਕੇ ਭੱਜਾ, ਤੇ ਫਿਰ ਮੈਂ ਤੁਹਾਨੂੰ ਬਾਅਦ ਚ ਜਵਾਬ ਦੇ ਦੂੰਗਾ। ਵੇਖੋ, ਤੁਸੀਂ ਆਪ ਹੀ ਕਿਹਾ ਕਿ ਤੁਸੀਂ ਸਭ ਤੋਂ ਜ਼ਿਆਦਾ ਐਕਟਿਵ ਹੋ। ਮੈਂ ਸੁਮਿਤ ਜੀ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਪਾਰਟੀ ਦਾ ਕੰਮ ਕਰਦਾ ਰਿਹਾ। ਮੈਂ ਸੁਖਬੀਰ ਸਿੰਘ ਬਾਦਲ ਨੂੰ ਮਾੜਾ ਨਹੀਂ ਕਵਾਂਗਾ। ਮੈਨੂੰ ਸਰਦਾਰ ਬਿਕਰਮ ਸਿੰਘ ਮਜੀਠੀਆ ਨੇ ਧੱਕੇ ਮਾਰ-ਮਾਰ ਪਾਰਟੀ ਚੋਂ ਕੱਢਿਆ ਔਰ ਮੈਂ ਇਸ ਬੰਦੇ ਨਾਲ ਜ਼ਿੰਦਗੀ ਦੇ 19 ਸਾਲ ਲਾਏ, 19 ਸਾਲ ਔਰ ਜ਼ਿੰਦਗੀ ਦੀ ਪਰਵਾਹ ਨਹੀਂ ਕੀਤੀ ਇਹੋ ਜਿਹੇ ਉਤਰਾਅ ਚੜ੍ਹਾਅ ਰਹੇ ਕਿ ਮੈਨੂੰ ਕਈ ਵਾਰ ਇਹਨੇ ਆਪ ਕਹਿਣਾ ਕਿ ਤੂੰ ਆਹ 2 ਦਿਨ ਇਲੈਕਸ਼ਨ 'ਚ ਰਹਿ ਗਏ, ਹੁਣ ਨਾ ਜਾਈਂ, ਤੇਰਾ ਕਿਤੇ ਵਿਰੋਧੀਆਂ ਨੇ ਨੁਕਸਾਨ ਕਰਤਾ, ਇਲੈਕਸ਼ਨ ਡਿਲੇ ਹੋਈ ਨਹੀਂ, ਆਪਾਂ ਜਿੱਤੀ ਹਾਰ ਜਾਂਗੇ।
ਜੀ, ਜੀ।
ਔਰ ਮੈਂ ਫੇਰ ਵੀ ਪਿਛਾਂਹ ਨਹੀਂ ਹਟਦਾ ਰਿਹਾ। ਤੇ ਮੈਨੂੰ ਤਾਂ ਇਹ ਨਹੀਂ ਸਮਝ ਆਈ ਕਿ ਜਿਹੜਾ ਇਹ ਬੰਦਾ ਜੇ ਮੇਰਾ ਨਹੀਂ ਬਣਿਆ ਤੇ ਕਿਹਦਾ ਬਣੂਗਾ ਜੀ?
ਜੀ, ਪਰ ਆਖਿਰਕਾਰ ਤੁਸੀਂ ਲਗਾਤਾਰ ਅਨਿਲ ਜੋਸ਼ੀ ਉਹਨਾਂ ਨਾਲ ਰੈਲੀਆਂ ਕਰ ਰਹੇ ਸੀ ਔਰ ਤੁਹਾਡੇ ਆਉਣ ਵਾਲੇ ਸਮੇਂ 'ਚ ਬੜੇ ਪ੍ਰੋਗਰਾਮ ਸੀ ਔਰ ਸਭ ਤੋਂ ਜ਼ਿਆਦਾ ਤੁਸੀਂ ਜਿਹੜਾ ਹੈ ਐਕਟਿਵ ਨਜ਼ਰ ਆ ਰਹੇ ਸੀ, ਪਰ ਆਖਿਰਕਾਰ ਇੱਕ ਦੋ ਦਿਨਾਂ 'ਚ ਇਸ ਤਰ੍ਹਾਂ ਦੀ ਕਿਹੜੀ ਇਸ ਤਰ੍ਹਾਂ ਦੀ ਸਿਚੁਏਸ਼ਨ ਬਣੀ ਜਿਸ ਕਰਕੇ ਇੱਕਦਮ ਪਾਰਟੀ ਛੱਡਣੀ ਪਈ?
ਇਹ ਕਿਹਦਾ ਬਣਨਗੇ? 6 ਤਰੀਕ ਤੋਂ ਲੈ ਕੇ 13 ਤੱਕ ਮੈਂ 10 ਰੈਲੀਆਂ ਹੋਰ ਰੱਖੀਆਂ ਸੀ ਅਨਿਲ ਜੋਸ਼ੀ ਜੀ ਦੀਆਂ। 6 ਤਰੀਕ ਤੋਂ ਲੈ ਕੇ 13 ਤਰੀਕ ਤੱਕ 10 ਰੈਲੀਆਂ। ਤੁਸੀਂ ਇਹ ਵੀ ਮੰਨ ਕੇ ਵੇਖ ਲਿਓ, ਮੇਰਾ ਕੱਢ ਕੇ ਵੇਖ ਲਿਓ, ਫੇਸਬੁੱਕ ਤੇ ਲੋਕਾਂ ਦੇ ਕੱਢ ਕੇ ਵੇਖ ਲਓ, ਜਿੱਥੇ ਮੈਂ ਪ੍ਰੋਗਰਾਮ ਰੱਖਦਾ ਠਾਠਾ ਮਾਰਦਾ ਇਕੱਠ ਵੀ ਹੁੰਦਾ ਸੀ, ਕਿਉਂਕਿ ਮੈਂ ਲੋਕਾਂ 'ਚ ਆਪਦੇ ਭੈਣਾਂ ਭਰਾਵਾਂ ਦਾ ਹਮੇਸ਼ਾ ਦੁੱਖ ਤੇ ਸੁੱਖ ਦਾ ਭਾਈਵਾਲ ਰਿਹਾ।
ਪਰ ਆਖਿਰਕਾਰ
ਮੈਨੂੰ ਹਰ ਪਾਸਿਓਂ ਇਗਨੋਰ ਕੀਤਾ ਜਾਂਦਾ ਸੀ, ਹਰ ਪਾਸਿਓਂ। ਜੇ ਮੈਂ ਜੋਸ਼ੀ ਸਾਹਿਬ ਨੂੰ ਵੀ ਇੱਕ ਮਤਲਬ ਗੱਲ ਮੁੱਕਦੀ, ਇੱਕ ਖੋਤਾ ਘੋੜਾ ਕਹਿ ਦਿੰਦੇ ਨਾ, ਇਹਨਾਂ ਨੇ ਖੋਤੀ ਘੋੜੇ ਦਾ ਮੁੱਲ ਬਰਾਬਰ ਕਰਤਾ ਸੀ, ਜਿਹਦੇ ਦੁੱਖੋਂ ਮੈਂ ਪਾਰਟੀ ਨੂੰ ਛੱਡ ਕੇ ਚਲ ਗਿਆ। ਔਰ ਕਈ ਬੰਦੇ ਜਿਹੜੇ ਡਿਜ਼ਰਵ ਨਹੀਂ ਕਰਦੇ, ਉਹਨਾਂ ਨੂੰ ਸਾਡੇ ਸਿਰ ਚੜ੍ਹ ਚੜ੍ਹ ਕੇ ਅਹੁਦੇ ਦੇਤੇ ਕਿ ਇਹ ਜੇ ਤਲਬੀਰ ਹੋਣੀ ਇਹਨਾਂ ਦੀ ਵਿਰੋਧਤਾ ਕਰਦੇ ਤੇ ਅਸੀਂ ਇਹਨਾਂ ਨੂੰ ਹੋਰ ਅਹੁਦੇ ਦੇਵਾਂਗੇ, ਇੱਕ ਬੰਦੇ ਨੂੰ ਦੋ ਦੋ ਅਹੁਦੇ ਦੇਤੇ। ਸੋ ਇਸ ਕਰਕੇ ਵੇਖੋ, ਮੈਂ ਤੇ ਚਾਹੁੰਦਾ ਵਾਂ ਕਿ ਭਾਵੇਂ ਮੇਰਾ ਵਿਰੋਧੀ ਵੀ ਉਹ ਪਾਰਟੀ ਲਈ ਕੰਮ ਕਰਦਾ ਨੂੰ ਅਹੁਦਾ ਦਿਓ। ਇਹ ਨਹੀਂ ਕਿ ਪਾਰਟੀ ਦੀ ਅੱਜ ਕੱਲ੍ਹ ਜਿਹੜੇ ਆ ਮੋਬਾਈਲਾਂ ਵਾਲਾ ਸਿਸਟਮ ਚੱਲ ਪਿਆ ਕਿ ਜਿੰਦਾਬਾਦ ਜਿੰਦਾਬਾਦ, ਜਿਹਨੇ 4 ਕੁ ਦਿਨ ਕਰਤੀ ਉਹਨਾਂ ਜੱਫੀਆਂ ਪੈਣ ਲੱਗ ਪਈਆਂ, ਉਹਨਾਂ ਨੂੰ ਅਹੁਦੇ ਦੇਣ ਲੱਗ ਪਏ। ਤੇ ਜਿਹੜਾ ਬੰਦਾ ਥੱਲੇ ਗਰਾਊਂਡ ਲੈਵਲ ਤੇ ਕੰਮ ਕਰਦਾ, ਜਿਹੜਾ ਲੋਕਾਂ ਦੇ ਦੁੱਖ ਸੁੱਖ ਦਾ ਭਾਈਵਾਲ, ਜਿਹੜਾ ਖਰਚਾ ਕਰਦਾ, ਉਹਦੀ ਵੈਲਿਊ ਕੋਈ ਨਹੀਂ, ਉਹਨੂੰ ਪੁੱਛਣ ਵਾਲਾ ਕੋਈ ਨਹੀਂ। ਔਰ ਫਿਰ ਇਹਨਾਂ ਦੇ ਕਰਿੰਦੇ ਉੱਠ ਕੇ ਸਾਡੇ ਖਿਲਾਫ ਲਿਖਣ, ਇਹ ਗੋਲਕ ਚੋਰ ਆ, ਇਹ ਕੰਟੀਨਾਂ ਦੇ ਚੋਰ ਆ, ਇਹ ਪਤਾ ਨਹੀਂ ਹੋਰ ਕੀ ਉਹ ਬਕਵਾਸ ਕਰਦੇ ਸੀ। ਤੇ ਨਾਲੇ ਅੱਜ ਉਹ ਵੀ ਗੱਲ ਕਲੀਅਰ ਕਰ ਲੈਣ ਹੁਣ, ਜੇ ਮੈਂ ਗੋਲਕ ਚੋਰ ਹਾਂ, ਜੇ ਮੈਂ ਗੋਲਕ ਚੋਰ ਹਾਂ, ਨਾਲੇ ਉਹ ਸਾਰਾ ਕੁਝ ਕਲੀਅਰ ਹੋ ਜਾਊਗਾ ਹੁਣ।
ਤੇ ਥੱਲੇ ਹੋਰ ਲੋਕ ਸ਼ਾਮਲ ਹੋ ਰਹੇ ਨੇ ਜੀ ਪਾਰਟੀ 'ਚ?
ਬਹੁਤ ਵੱਡੇ ਪੱਧਰ ਤੇ ਜੀ। 10 ਤਰੀਕ ਨੂੰ ਮਾਨ ਸਾਹਿਬ ਆ ਰਹੇ ਆ ਔਰ ਸੁਹਾਗਾ ਫੇਰ ਦੂੰਗਾ, ਸੁਹਾਗਾ ਰੱਬ ਤੋਂ ਡਰ ਕੇ ਕਹਿਣਾ, ਬਾਬਾ ਦੀਪ ਸਿੰਘ ਤੋਂ ਡਰ ਕੇ ਕਹਿਣਾ। ਦੇਖੋ, ਮੈਂ ਮਜੀਠੀਆ ਸਾਹਿਬ ਜੇ ਏਡੀ ਵੱਡੀ ਤਾਕਤ ਬਣੇ ਤੇ ਉਹ ਕੱਲਾ ਮਜੀਠੀਆ ਨਹੀਂ, ਉਹ ਚ ਸਾਡਾ ਵੀ ਬੜਾ ਵੱਡਾ ਯੋਗਦਾਨ ਸੀ, ਸਾਡੀ ਸਾਰੀ ਟੀਮ ਦਾ ਬੜਾ ਵੱਡਾ ਯੋਗਦਾਨ ਸੀ। ਇੱਕ ਤੇ ਇੱਕ 11 ਬਣ ਜਾਂਦੇ ਆ।
ਇਹਨਾਂ ਨੇ ਸਾਨੂੰ ਨੌਕਰ ਸਮਝ ਛੱਡਿਆ ਤੇ ਅਸੀਂ ਨੌਕਰਾਂ ਵਾਂਗੂ ਕੰਮ ਵੀ ਕੀਤਾ। ਅਸੀਂ ਐਵੇਂ ਕਹਿ ਦਈਏ ਅਸੀਂ ਨੌਕਰ ਹੀ ਬਣੇ ਰਹੇ ਇਹਨਾਂ ਦੇ। ਪਰ ਵੀ ਵੇਖੋ, ਜਿਹੜਾ ਨੌਕਰ ਹੈ ਉਹ ਵੀ ਇੱਜ਼ਤ ਮਾਨ ਚਾਹੁੰਦਾ, ਤੇ ਜੇ ਇੱਜ਼ਤ ਮਾਨ ਹੀ ਨਹੀਂ ਤਾਂ ਫਿਰ ਕਾਹਦੀ ਨੌਕਰੀ ਕਰਨੀ ਉੱਥੇ ਕਿਸੇ ਨੇ?
ਮੇਨ ਸੁਖਬੀਰ ਬਾਦਲ ਜ਼ਿੰਮੇਵਾਰ ਨੇ ਕਿ ਬਿਕਰਮ ਮਜੀਠੀਆ ਜ਼ਿੰਮੇਵਾਰ ਨੇ?
ਨਹੀਂ ਨਹੀਂ ਨਹੀਂ, ਸੁਖਬੀਰ ਜੀ ਨਾਲ ਮੇਰਾ ਕੋਈ ਵਿਰੋਧ ਮੇਰਾ ਨਹੀਂ ਹੈ ਜੀ। ਇਹਦਾ ਜ਼ਿੰਮੇਵਾਰ ਸਰਦਾਰ ਬਿਕਰਮ ਸਿੰਘ ਮਜੀਠੀਆ। ਮਤਲਬ ਮੈਂ ਤੈਨੂੰ ਸਹੀ ਗੱਲ ਸਮਝ ਦੱਸਾਂ, ਮੈਨੂੰ ਜੁੱਤੀਆਂ ਮਾਰ ਮਾਰ ਜਾਂ ਧੱਕੇ ਮਾਰ ਮਾਰ ਕੇ, ਜਿੱਦਾਂ ਆਪ ਕਹਿ ਦਿੰਦਾ ਕਿ ਇਹਨੂੰ ਪਾਰਟੀ ਚੋਂ ਕੱਢਿਆ, ਸਾਨੂੰ ਮਜੀਠੀਆ ਨੇ ਧੱਕੇ ਮਾਰ ਮਾਰ ਪਾਰਟੀ ਚੋਂ ਕੱਢਿਆ। ਮੇਰੇ ਹਲਕੇ ਦੇ ਬੰਦਿਆਂ ਨੂੰ ਸੱਦ ਸੱਦ ਕੇ ਮੇਥੋਂ ਬਗੈਰ ਅਹੁਦੇ ਦੇਣੇ ਸ਼ੁਰੂ ਕਰਤੇ। ਮਤਲਬ ਮੇਰੀ ਗਲਤੀ ਕੱਢੇ ਨਾ ਕਿ ਮੇਰੀ ਗਲਤੀ ਕੀ।
ਪਰ ਪਹਿਲਾਂ ਇੱਕ ਵਾਰੀ ਏਦਾਂ ਵੀ ਗੱਲ ਹੋਈ ਸੀ ਕਿ ਤੁਸੀਂ ਭਾਜਪਾ 'ਚ ਸ਼ਾਮਲ ਹੋ ਰਹੇ ਹੋ, ਏਦਾਂ ਦੀ ਵੀ ਗੱਲਾਂ ਆਈਆਂ ਸੀ ਪਹਿਲਾਂ।
ਉਹ ਪਹਿਲਾਂ ਦੀਆਂ ਗੱਲਾਂ ਸੀਗੀਆਂ ਜੀ, ਉਹ ਤੇ ਅੱਜ ਤੋਂ 6-8 ਮਹੀਨੇ ਪਹਿਲਾਂ ਦੀਆਂ। ਬਟ ਮੈਂ ਭਰਿਆ ਪੀਤਾ ਉਦੋਂ ਦਾ ਹੀ ਪਿਆ, ਤੁਹਾਨੂੰ ਵੀ ਪਤਾ, ਉਹ ਡਾਕਟਰ ਵਾਲੇ ਇਸ਼ੂ ਦੇ ਵਿੱਚ ਕੋਈ ਮੇਰੇ ਨਾਲ ਕਮਿਟਮੈਂਟਸ ਕੀਤੀਆਂ, ਨਹੀਂ ਪੂਰੀਆਂ ਕੀਤੀਆਂ। ਦੋ ਬੰਦੇ ਸਸਪੈਂਡ ਕਰਾਏ, ਉਹ ਚਾਹੇ ਤਲਬੀਰ ਸਿੰਘ ਨੂੰ ਪਤਾ, ਚਾਹੇ ਤਲਬੀਰ ਸਿੰਘ ਦੇ ਰੱਬ ਨੂੰ ਪਤਾ ਕਿ ਉਹ ਮੈਂ ਕਿੰਨੀ ਮਿਹਨਤ ਲਾਈ। ਉਹ ਸਸਪੈਂਡ ਵੀ ਹੋਏ ਔਰ ਨਾ ਹੋਏ ਵਰਗੇ ਉਹ ਬੰਦੇ ਫੇਰ ਉੱਥੇ ਹੀ ਡਿਊਟੀਆਂ ਤੇ ਰੋਜ਼ ਉੱਥੇ ਤੁਰੇ ਫਿਰਦੇ ਰਹੇ।
ਇੱਕ ਇੱਥੇ ਹੋਰ ਚੀਜ਼ ਦੇਖਣ ਵਾਲੀ, ਕਿਉਂਕਿ ਸਭ ਤੋਂ ਪਹਿਲਾਂ ਤੁਸੀਂ ਪ੍ਰੋਟੈਸਟ ਲਾਲਜੀਤ ਭੁੱਲਰ ਦੇ ਖਿਲਾਫ ਕੀਤਾ ਸੀ। ਲਾਲਜੀਤ ਭੁੱਲਰ ਆਮ ਆਦਮੀ ਪਾਰਟੀ ਤੋਂ ਬਿਲੋਂਗ ਕਰਦੇ ਨੇ, ਤੁਸੀਂ ਵੱਡਾ ਪ੍ਰੋਟੈਸਟ ਵੀ ਕੀਤਾ ਸੀ।
ਬਿਲਕੁਲ ਕੀਤਾ ਸੀ ਜੀ, ਉਹਨੇ ਸਾਡੇ ਸਵਰਨਕਾਰ ਭਾਈਚਾਰੇ ਦੇ ਜਾਂ ਉਹ ਦੂਜੇ ਰਾਮਗੜੀਏ ਭਾਈਚਾਰੇ ਦੇ ਖਿਲਾਫ ਬੋਲਿਆ ਸੀ ਤੇ ਮੈਂ ਕੀਤਾ ਜੀ ਪ੍ਰੋਟੈਸਟ। ਮੈਂ ਕਦੋਂ ਨਾ ਮੈਂ ਨਹੀਂ ਕੀਤਾ ਮੈਂ ਤੇ ਆਪਦੇ ਅੱਜ ਅੰਮ੍ਰਿਤਸਰ ਦੀ ਗੱਲ ਕਰ ਰਿਹਾ ਹਾਂ।
ਜੀ। ਜੀ। ਤੇ ਹੁਣ ਤੁਸੀਂ ਕਦੋਂ ਤੋਂ ਸੇਵਾਵਾਂ ਨਿਭਾਉਂਦੇ ਨਜ਼ਰ ਆਓਗੇ ਅੰਮ੍ਰਿਤਸਰ?
ਮੈਂ ਤੇ ਅੱਗੇ ਵੀ ਵੇਖੋ ਸੇਵਾਵਾਂ ਮੇਰੀਆਂ ਹੁਣੇ ਸਵੇਰ ਦੀਆਂ ਫੋਨ ਤੇ ਚੱਲਦੀਆਂ ਰਹਿੰਦੀਆਂ। ਜੇ ਮੈਂ ਬਾਹਰ ਹੋਵਾਂ, ਮੈਂ ਫੋਨ ਤੇ ਹਰੇਕ ਨਾਲ ਗੱਲਬਾਤ ਕਰਦਾ। ਤੇ ਕੱਲ ਵੀ ਤੁਸੀਂ ਮੇਰੇ ਦਫ਼ਤਰੋਂ ਅੱਜ ਸਵੇਰੇ ਆ ਜਾਓ, ਮੈਂ ਤੁਹਾਨੂੰ ਪੁੱਛਾ ਦੂੰ। ਕੱਲ ਮੈਂ ਘੱਟੋ ਘੱਟ 500 ਬੰਦੇ ਨੂੰ ਡੀਲ ਕੀਤਾ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਦਫ਼ਤਰ ਦੇ ਵਿੱਚ। ਮੈਂ ਤੁਹਾਨੂੰ ਦੱਸਣ ਦਿਆਂ 6 ਤਰੀਕ ਤੋਂ ਲੈ ਕੇ 13 ਤਰੀਕ ਤੱਕ।
ਕੱਲ ਤੋਂ ਬੈਨਰ ਆਮ ਆਦਮੀ ਪਾਰਟੀ ਦਾ ਹੋਏਗਾ।
<laughs> ਇਹ ਜੋ ਮਾਲਕ ਨੂੰ ਭਾਵੇ ਉਹ ਹੋਣਾ ਹੀ, ਹੁਣ ਕੀ ਕਰ ਸਕਦੇ ਆ, ਪਰਮਾਤਮਾ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਇਹ ਸੱਚੇ ਪਾਤਸ਼ਾਹ ਵਾਹਿਗੁਰੂ ਨੇ ਬੇਦੀ ਏਦਾਂ ਦੀ ਬਣਾਤੀ।
Talbir Singh Gill ਐਕਟਿਵ ਰਹਿਣਗੇ ਹੁਣ, ਉਸ ਤਰ੍ਹਾਂ ਹੀ ਨਜ਼ਰ ਆਣਗੇ ਜਿੱਦਾਂ ਪਹਿਲੇ ਅਕਾਲੀ ਦਲ ਵਾਸਤੇ ਕੰਮ ਕਰਦੇ ਸੀ?
ਅਕਾਲੀ ਦਲ ਦੀ ਕੋਈ ਸਰਕਾਰ ਥੋੜਾ ਜੀ।
ਜੀ।
ਮੈਂ ਤਾਂ ਬਗੈਰ ਸਰਕਾਰ ਤੋਂ ਵੀ ਐਕਟਿਵ ਹਾਂ ਮੈਂ ਅੱਜ ਵੀ, ਅੱਜ ਭਾਵੇਂ ਮੈਂ ਸਰਕਾਰ ਦੇ ਵਿੱਚ ਆ ਗਿਆ, ਪਰ ਮੈਂ ਕੰਮ ਲੋਕਾਂ ਦੇ ਪਹਿਲਾਂ ਵੀ ਕਰਦਾ ਤੇ ਅੱਜ ਵੀ ਕਰਾਂਗਾ।
ਜੀ। ਕੋਈ ਅਹੁਦਾ ਤੁਹਾਨੂੰ ਮਿਲਿਆ ਇੱਥੇ ਆਮ ਆਦਮੀ ਪਾਰਟੀ?
ਮੈਂ ਕੋਈ ਸ਼ਰਤ ਨਹੀਂ ਰੱਖੀ। ਇਹ ਸ਼ਰਤ ਤੁਸੀਂ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਵੀ ਪੁੱਛ ਲਿਓ ਕਿ ਮੈਂ ਉਹਨੂੰ ਵੀ ਕਦੀ ਨਹੀਂ ਕੋਈ ਸ਼ਰਤ ਰੱਖ ਕੇ ਕੰਮ ਕੀਤਾ। ਇਹ ਭਾਵੇਂ ਅੱਜ ਮੈਂ ਉਹਨਾਂ ਦੇ ਵਿਰੁੱਧ ਵੀ ਆ ਨਾ, ਉਹ ਇਹ ਗੱਲ ਕਹਿਣਗੇ ਕਿ ਹਾਂ ਬਈ ਉਹਨੇ ਨਹੀਂ ਮੇਰੇ ਨਾਲ ਕੋਈ ਸ਼ਰਤ ਰੱਖੀ। ਉਹਨਾਂ ਮੇਰਾ ਕੰਮ ਵੇਖ ਕੇ ਮੈਨੂੰ ਇਸ ਹਲਕੇ ਦੇ ਵਿੱਚ ਜ਼ਿੰਮੇਵਾਰੀ ਦਿੱਤੀ ਸੀ ਤੇ ਮੈਂ ਉਹ ਹਲਕੇ ਦੇ ਵਿੱਚ ਤਨਦੇਹੀ ਦੇ ਨਾਲ ਕੰਮ ਕੀਤਾ। ਚਲੋ ਠੀਕ ਹੈ, ਵੱਡੇ ਵੱਡੇ ਹਾਰ ਗਏ। ਮੈਂ ਰੱਬ ਤੋਂ ਡਰ ਕੇ ਕਹਿਣਾ ਕਿ ਇਹ ਤੁਹਾਨੂੰ ਵੀ ਪਤਾ ਵਾ, ਈਸਟ ਤੋਂ ਮਜੀਠੀਆ ਸਾਹਿਬ ਲੜੇ ਸੀ, ਸਾਊਥ ਤੋਂ ਤਲਬੀਰ ਸਿੰਘ ਗਿੱਲ ਲੜਿਆ ਸੀ। ਇੱਕ ਵਿੱਚ ਸੜਕੀ ਆ ਨਾ, ਸੁਲਤਾਨਵਿੰਡ ਰੋਡ ਹੀ ਆ ਨਾ ਵਿੱਚ ਜਿਹੜੀ ਰੋਡ ਆ, ਤੇ ਮੈਂ ਤਾਂ ਰੱਬ ਤੋਂ ਡਰ ਕੇ ਕਹਿਣਾ ਇਹਨਾਂ ਕੋਲ ਏਡੀ ਵੱਡੀ ਪਾਵਰ, ਮੈਂ ਤੇ ਫੇਰ ਵੀ 550 ਵੋਟ ਇਹਨਾਂ ਤੋਂ ਵੱਧ ਲੈ ਕੇ ਗਿਆ।
ਜੀ, ਤਾਂ ਬਿਲਕੁਲ।
ਠੀਕ ਆ, ਹਾਂ, ਤੇ ਸੋ ਇਸ ਕਰਕੇ ਕੋਈ ਗੱਲ ਨਹੀਂ, ਗੁਰੂ ਕਿਰਪਾ ਕਰੇ, ਇਹ ਪਰਮਾਤਮਾ ਦੇ ਹੱਥ ਵੱਸ ਹੁੰਦੇ। ਬੰਦੇ ਦਾ ਕੱਦ ਵੱਡੇ ਨਾਲ ਬੰਦਾ ਨਹੀਂ ਵੱਡਾ ਹੋ ਜਾਂਦਾ ਕਿ ਬੰਦੇ ਦੇ ਮਤਲਬ ਰੰਗ ਚਿੱਟਾ ਹੋਵੇ ਤੇ ਬੰਦਾ ਵੱਡਾ ਨਹੀਂ ਹੋ ਜਾਂਦਾ।
ਅਕਾਲੀ ਦਲ ਨੂੰ ਨੁਕਸਾਨ ਹੋਏਗਾ ਤੁਹਾਡਾ?
ਇਹ ਪਰਮਾਤਮਾ ਭਾਲਦੇ ਨਾਲ।
ਅਕਾਲੀ ਦਲ ਨੂੰ ਨੁਕਸਾਨ ਹੋਏਗਾ ਤੁਹਾਡੇ ਜਾਣ ਦੇ ਨਾਲ?
ਤੁਸੀਂ ਅੰਮ੍ਰਿਤਸਰ 'ਚ ਰਹਿੰਦੇ ਹੋ, ਤੁਸੀਂ ਦੱਸੋ ਹੋਊਗਾ ਕਿ ਨਹੀਂ ਹੋਊਗਾ?
ਜੀ ਬਿਲਕੁਲ, ਤਾਂ ਬਿਲਕੁਲ ਇਸੇ ਕਰਕੇ ਕਿਹਾ ਕਿ ਤੁਸੀਂ ਸਿਰ ਕੱਢ ਨੇਤਾ ਸੀ, ਇਸ ਕਰਕੇ ਤੁਹਾਨੂੰ ਇਹ ਸਵਾਲ ਅਸੀਂ ਕਰ ਰਹੇ ਹਾਂ ਕਿਉਂਕਿ ਲਗਾਤਾਰ ਐਕਟਿਵਨੈਸ ਤੁਹਾਡੀ ਨਜ਼ਰ ਆ ਰਹੀ ਸੀ।
ਮੈਨੂੰ ਤੁਸੀਂ ਇਸ ਗੱਲ ਦਾ ਜਵਾਬ ਦਿਓ ਸੁਮਿਤ ਜੀ, ਤੁਸੀਂ ਅੰਮ੍ਰਿਤਸਰ 'ਚ ਰਹਿੰਦੇ ਹੋ, ਤੁਹਾਡਾ ਲੋਕਾਂ ਨਾਲ ਵਾਹ ਪੈਂਦਾ, ਤੁਸੀਂ ਲੋਕਾਂ ਦੇ ਵਿਊ ਲਏ ਹੀ ਹੋਣਗੇ 2-4 ਘੰਟੇ ਪਹਿਲਾਂ ਦੇ।
ਜੀ ਜੀ ਜੀ
ਲੋਕ ਤੁਹਾਨੂੰ ਕੀ ਦੱਸਦੇ ਆ ਪਿਆ ਉਹ ਫਰਕ ਨੁਕਸਾਨ ਹੋਊਗਾ ਕਿ ਨਹੀਂ ਹੋਊਗਾ, ਇਹ ਹੁਣ ਤੁਹਾਨੂੰ ਪਤਾ ਹੋਊਗਾ। ਚਲੋ
ਕੈਂਪੇਨ ਹੁਣ ਅਨਿਲ ਜੋਸ਼ੀ ਜਿਹੜੇ ਨੇ ਉਹਨਾਂ ਨਾਲ ਗੱਲਬਾਤ ਕੀਤੀ ਹੈ, ਕਹਿੰਦੇ ਕੋਈ ਗੱਲ ਨਹੀਂ, ਮੇਰੀ ਸ਼ੁਭ ਇੱਛਾਵਾਂ ਉਹਨਾਂ ਨੂੰ ਆ।
ਨਹੀਂ ਕੋਈ ਗੱਲ ਨਹੀਂ, ਮੈਂ ਉਹਨਾਂ ਨੂੰ ਵੱਡੇ ਭਰਾ ਮੰਨਦਾ ਹਾਂ ਜੋਸ਼ੀ ਸਾਹਿਬ ਨੂੰ। ਮੇਰਾ ਉਹਨਾਂ ਨਾਲ ਨਹੀਂ ਕੋਈ, ਮੇਰਾ ਹੈ ਹੀ ਨਹੀਂ। ਮੈਂ ਕਹਿੰਦਾ ਮੇਰੇ ਨਾ ਕਿਸੇ ਜੋਸ਼ੀ ਸਾਹਿਬ ਨਾਲ ਲੜਾਈ ਆ, ਨਾ ਮੇਰੀ ਆਪਣਾ ਬਾਦਲ ਸਾਹਿਬ ਨਾਲ। ਮੇਰੀ ਸਰਦਾਰ ਬਿਕਰਮ ਸਿੰਘ ਮਜੀਠੀਆ ਨੇ ਮੈਨੂੰ ਧੱਕੇ ਮਾਰ ਕੇ ਪਾਰਟੀ ਚੋਂ ਕੱਢਿਆ ਤੇ ਮੈਂ ਚੁੱਪ ਕਰਕੇ ਆਪਦੀ ਇੱਜ਼ਤ ਲੈ ਕੇ ਪਾਰਟੀ ਚੋਂ ਬਾਹਰ ਹੋ ਗਿਆ। ਇੱਕ ਗੱਲ ਦਾ ਦੁੱਖ ਆ ਕਿ ਇਹ ਸਾਡੇ ਦਾਦਿਆਂ ਪੜਦਾਦਿਆਂ ਦੀ ਪਾਰਟੀ ਸੀ ਤੇ ਮਹਾਰਾਜ ਚਲੋ ਕੋਈ ਨਹੀਂ, ਇਹ ਮਜੀਠੀਏ ਨੂੰ ਆਪੇ ਕਿਤੇ ਨਾ ਕਿਤੇ ਇਸ ਗੱਲ ਦਾ ਅਹਿਸਾਸ ਹੋਊਗਾ ਕਿ ਇਹ ਤਲਬੀਰ ਸਿੰਘ ਕੱਲਾ ਨਹੀਂ ਕੱਢਿਆ। ਜੇ ਮੈਂ ਅੱਜ ਤੱਕ ਵੇਖਾਂ, ਮਨਜਿੰਦਰ ਸਿੰਘ ਕੰਗ ਹੁੰਦੇ ਸੀ ਸਾਡੇ ਬੜੇ ਐਕਟਿਵ ਅਕਾਲੀ ਦਲ ਦੇ, ਉਹਨੂੰ ਪਾਰਟੀ ਚੋਂ ਕੱਢਤਾ। ਜਿਹੜਾ ਮਾੜਾ ਜਿਹਾ ਕੋਈ ਬੰਦਾ ਮਿਹਨਤ ਵੱਧ ਕਰਨ ਲੱਗਦਾ, ਉਹਦੀਆਂ ਮਜੀਠੀਆ ਲੱਤਾਂ ਵੱਢਣੀਆਂ ਸ਼ੁਰੂ ਕਰ ਦਿੰਦਾ। ਮਨਮੋਹਨ ਸਿੰਘ ਗੁਮਟਾਲੇ ਵਰਗੇ ਕੱਢਤੇ, ਬੋਨੀ ਅਜਨਾਲੇ ਵਰਗੇ ਕੱਢਤੇ, ਬਲਾਰੀਏ ਵਰਗੇ ਕੱਢੇ, ਉਪਕਾਰ ਸਿੰਘ ਸੰਧੂ ਨੂੰ ਕੱਢਤਾ, ਮੰਨਾ ਮੀਆਂ ਮਿੰਡੀਆ ਕੱਢਤਾ, ਟਿੱਕੇ ਹੋਣੀ ਕੱਢਤੇ, ਸੇਖਵਾਂ ਪਰਿਵਾਰ ਕੱਢਤਾ, ਬ੍ਰਹਮਪੁਰਾ ਪਰਿਵਾਰ ਕੱਢਤਾ, ਅਜਨਾਲਾ ਪਰਿਵਾਰ ਕੱਢਤਾ। ਰਹਿਣ ਕਿਹੜਾ ਦਿੱਤਾ ਆਪਾਂ ਅਕਾਲੀ ਦਲ 'ਚ? ਸਾਰਾ ਤੇ ਸੁਹਾਗਾ ਫੇਰ ਕੇ ਰਸਤਾ ਅਕਾਲੀ ਦਲ ਦਾ। ਤੇ ਫੇਰ ਅਸੀਂ ਕਹਿੰਦੇ ਹਾਂ ਕਿ ਅਕਾਲੀ ਦਲ ਸਰਵਾਈਵ ਕਿੱਥੋਂ ਕਰ ਜੂਗਾ ਜਦੋਂ ਏਡੇ ਏਡੇ ਨਾਮੀ ਬੰਦੇ ਅਕਾਲੀ ਦਲ ਨੂੰ ਛੱਡ ਕੇ, ਜਿਹੜੇ ਆਪਦੀਆਂ 24-24 ਘੰਟੇ ਆਪਦਾ ਘਰਾਂ ਦਾ ਕੰਮ ਛੱਡ ਕੇ ਪਾਰਟੀ ਲਈ ਕੰਮ ਕਰਨ ਵਾਲੇ ਬੰਦਿਆਂ ਨੂੰ ਇਗਨੋਰ ਕੀਤਾ ਜਾਵੇ, 2-2 2.5-2.5 ਘੰਟੇ ਕੋਠੀਆਂ ਦੇ ਬਾਹਰ ਬਹਾਇਆ ਜਾਵੇ, ਉਹਨਾਂ ਨੂੰ ਮਿਲਿਆ ਨਾ ਜਾਵੇ, ਤੇ ਜਿਹੜੇ ਚਾਪਲੂਸ ਆ, ਜਿਹੜੇ ਵੀਰ ਜੀ ਵੀਰ ਜੀ ਤੇ ਗੋਡੀਆਂ ਹੱਥ ਲਾਉਣ ਵਾਲੇ ਆ, ਉਹਨਾਂ ਨੂੰ ਅੰਦਰ ਵਾੜ ਵਾੜ ਕੇ ਚਾਵਾਂ ਪਿਆਈਆਂ ਜਾਣ, ਫੋਟੋਆਂ ਖਿੱਚ ਕੇ ਪਾਈਆਂ ਜਾਣ, ਤੇ ਫਿਰ ਮੇਰਾ ਵੀਰ ਜੀ ਪਾਰਟੀ ਇਸ ਤਰ੍ਹਾਂ ਸਰਵਾਈਵ ਨਹੀਂ ਹੋਣੀ। ਮੋਬਾਈਲ ਤੇ ਜਿੰਦਾਬਾਦ ਲਿਖਿਆ, ਪਾਰਟੀ ਤੇ ਵਰਕਰ ਨਾਲ ਸਟਰੋਂਗ ਹੁੰਦੀ ਹੈ। ਜੇ ਵਰਕਰ ਜ਼ਮੀਨੀ ਪੱਧਰ ਤੇ ਕੰਮ ਕਰਦਾ ਜਿਹੜਾ ਵਰਕਰ, ਜੇ ਉਹਨੂੰ ਪਾਰਟੀ ਫੜੂਗੀ ਤੇ ਪਾਰਟੀ ਸਟਰੋਂਗ ਹੋਊਗੀ। ਚਲੋ ਹੁਣ ਅਸੀਂ ਤਗੜੇ ਹੋ ਗਏ ਜੇ ਆਮ ਆਦਮੀ ਪਾਰਟੀ ਚ ਆ ਗਏ, ਜਿੱਦਾਂ ਅਕਾਲੀ ਦਲ ਚ ਕੰਮ ਕੀਤਾ ਹੁਣ ਇੱਧਰ ਆਮ ਆਦਮੀ ਪਾਰਟੀ ਚ ਕਰਾਂਗੇ।